ਸਤਿ ਸ਼੍ਰੀ ਅਕਾਲ ਜੀ, ਅੱਜ ਫੇਰ ਤੁਹਾਡਾ ਸਵਾਗਤ ਹੈ ਜੀ ਸਾਡੇ ਇਸ ਵਲੌਗ ਦੇ ਉੱਤੇ। ਤੇ ਵਲੌਗ ਦੇ ਲਈ ਤੁਹਾਨੂੰ ਘੁੰਮਦੇ ਘੁਮਾਉਂਦੇ ਅਸੀਂ ਲੈ ਕੇ ਆ ਗਏ ਹਾਂ ਅੰਮ੍ਰਿਤਸਰ। ਲਗਾਤਾਰ ਤੁਸੀਂ ਸਾਡੇ ਜਿਹੜੇ ਵਲੌਗ ਵੇਖਦੇ ਹੋ, ਉਹ ਵੇਖਦੇ ਹੋ ਤੁਸੀਂ ਜ਼ਿਆਦਾਤਰ ਹੋਮ ਵਲੌਗ, ਤੇ ਹੋਮ ਵਲੌਗ ਦੇ ਨਾਲ ਨਾਲ ਥੋੜਾ ਜਿਹਾ ਟੇਸਟ ਤੁਹਾਨੂੰ ਵਲੌਗ ਦੇ ਵਿੱਚ ਦਿਖਾਉਣ ਲੱਗੇ ਆ। ਤੇ ਘੁੰਮਦੇ ਫਿਰਦੇ ਜਿਹੜਾ ਆ ਅੰਮ੍ਰਿਤਸਰ ਦੇ ਵਿੱਚ ਆ ਗਏ, ਘੁੰਮਦੇ ਫਿਰਦੇ ਸਾਨੂੰ ਇੱਥੇ ਸਾਡੇ ਇੱਕ ਬਹੁਤ ਹੀ ਪਿਆਰੇ ਮਿੱਤਰ ਜਤਿੰਦਰ ਭਾਜੀ ਮਿਲੇ ਤੇ ਜਤਿੰਦਰ ਭਾਈ ਦਾ ਫਾਰਮ ਵਿਜ਼ਿਟ ਕਰਨ ਵਾਸਤੇ ਆਏ ਆ। ਜਤਿੰਦਰ ਭਾਈ, ਵਲੌਗ 'ਚ ਸਵਾਗਤ ਹੈ ਤੁਹਾਡਾ।
ਸਾਰੇ ਦਰਸ਼ਕਾਂ ਦਾ ਧੰਨਵਾਦ ਜੀ, ਸਾਰਿਆਂ ਦਾ ਸ਼ਾਹ ਫਰੂਟ ਫਾਰਮ ਤੇ ਆਉਣ ਦਾ, ਇਹਨਾਂ ਦਾ ਵੀਰਾਂ ਦਾ ਵੀ ਧੰਨਵਾਦ। ਅੱਜ ਤੁਹਾਨੂੰ ਮੈਂ ਦਿਖਾਉਣਾ ਜਿਹੜੀ ਫਾਰਮ ਤੇ ਅਸੀਂ ਫੋਰਨ ਤੋਂ ਨਵੀਂ ਵੈਰਾਈਟੀ ਮੰਗਾਈ ਹੋਈ ਹੈ, ਉਹਦਾ ਨਾਂ Nijisseiki Pear। ਤੇ ਇਹ ਜਿਹੜੀ ਪੀਅਰ ਆ, ਇਹ ਆਪਣੇ ਹਿੰਦੁਸਤਾਨ ਦੇ ਵਿੱਚ ਆਪਣੇ ਕੋਲੇ ਦੂਸਰਾ ਫਾਰਮ ਆ। ਇੱਕ ਫਾਰਮ ਇਹਦਾ ਹਰਿਆਣੇ 'ਚ ਆ ਤੇ ਦੂਸਰਾ ਪੰਜਾਬ ਦੇ ਵਿੱਚ ਆਪਣੇ ਕੋਲੇ ਆ। ਇਹਦਾ ਤੁਹਾਨੂੰ ਫਰੂਟ ਦਿਖਾਉਂਦੇ ਆ, ਮੈਂ ਭਾਜੀ ਹੁਣਾਂ ਨੂੰ ਕਹਾਂਗਾ ਤੁਹਾਨੂੰ ਇਹਦਾ ਫਰੂਟ ਦਿਖਾਉਣ ਜੀ।
ਤੇ ਫਰੂਟ ਮੈਂ ਪਹਿਲਾਂ ਵਿਖਾਉਣ ਵਾਲਾ ਵਾਂ ਭਾਈ ਦੇ ਫਾਰਮ ਦੇ ਵਿੱਚ ਕੱਲਾ ਕੱਲਾ ਫਰੂਟ ਆ। ਪੰਜਾਬ ਦੇ ਵਿੱਚ ਤੁਸੀਂ ਇਹਨੂੰ ਨਾਖ ਕਹਿੰਦੇ ਹੋ, ਨਾਖਾਂ ਖਾਧੀਆਂ ਹੋਣਗੀਆਂ ਪੰਜਾਬ ਦੇ ਵਿੱਚ, ਬੜੇ ਬਾਗ ਵੀ ਵੇਖੇ ਹੋਣਗੇ ਤੁਸੀਂ ਨਾਖਾਂ ਦੇ, ਪਰ ਇਹ ਜਿਹੜੀ ਨਾਖ ਆ ਇਹਨੂੰ ਕਹਿੰਦੇ ਨੇ ਨਿੱਜੀ ਪੀਅਰ, ਨਿੱਜੀ ਸਿੱਕ ਪੀਅਰ। ਤੇ ਭਾਜੀ ਜ਼ਿਆਦਾਤਰ ਦੱਸਣਗੇ ਵੀ ਸਾਨੂੰ ਤਾਂ ਨਾਂ ਵੀ ਨਹੀਂ ਲੈਣਾ ਆਉਣ ਡਿਆ। ਭਾਜੀ ਦੱਸਿਓ ਮਾੜਾ ਜਿਹਾ ਕੀ ਕਹਿੰਦੇ ਨੇ ਇਹਨੂੰ।
ਇਹ ਜੀ ਜਾਪਾਨ ਦੀ ਵੈਰਾਈਟੀ ਆ, ਇਹਦਾ ਨਾਂ ਹੈਗਾ Nijisseiki। ਇਹ Nijisseiki Pear ਆ, ਵੇਖਣ ਨੂੰ ਇਹ ਬਿਲਕੁਲ ਕੀਵੀ ਵਰਗੀ ਆ। ਅੱਜ ਕੱਲ ਪੰਜਾਬ ਦੇ ਵਿੱਚ ਜਿਹੜੀਆਂ ਨਾਖਾਂ ਦੀਆਂ ਵੈਰਾਈਟੀਆਂ ਹੈਗੀਆਂ, ਉਹ ਚੱਲਦੀ ਪੰਜਾਬ ਨਾਖ ਜਾਂ ਪੱਥਰ ਨਾਖ, ਉਹ ਖਾਣ ਦੇ ਵਿੱਚ ਬਹੁਤ ਜ਼ਿਆਦੀਆਂ ਸਖਤ ਹੈਗੀਆਂ ਨੇ। ਇਹ ਜਿਹੜੀ ਵੈਰਾਈਟੀ ਆ, ਇਹ ਦੇਖਣ ਨੂੰ ਤੇ ਲੱਗਦੀ ਹੈ ਕਿ ਬੜੀ ਹਾਰਡ ਆ, ਪਰ ਇਹ ਹਾਰਡ ਨਹੀਂ ਹੈਗੀ, ਇਹ ਸੈਮੀ ਸੌਫਟ ਵੈਰਾਈਟੀ ਆ। ਇਹ ਬਾਹਰੋਂ ਵੇਖਣ ਨੂੰ ਹਾਰਡ ਆ, ਪਰ ਅੰਦਰੋਂ ਬਿਲਕੁਲ ਸੌਫਟ ਹੈਗੀ ਆ। ਇਹ ਵੈਰਾਈਟੀ ਜਿਹੜੀ ਆ, ਉਹ ਟੇਸਟ ਦੇ ਵਿੱਚ ਇੱਕਦਮ ਲਾਜਵਾਬ ਹੈ ਇਹਦਾ ਫਲੇਵਰ, ਤੇ ਇਹ ਬਹੁਤ ਜ਼ਿਆਦਾ ਜੂਸੀ ਵੈਰਾਈਟੀ ਆ। ਜਿਹੜੀਆਂ ਨਾਖਾਂ ਅੱਜ ਕੱਲ ਆਪਾਂ ਕਰੇਟ ਭਰ ਕੇ ਜਾਂ ਬੋਰੀਆਂ ਭਰ ਕੇ ਸੇਲ ਕਰਦੇ ਆ, ਇਹ ਨਾਖ ਨਾ ਤੇ ਕਰੇਟ ਭਰ ਕੇ ਤੇ ਨਾ ਬੋਰੀਆਂ ਭਰ ਕੇ ਸੇਲ ਕਰਨ ਵਾਲੀ ਆ। ਇਹ ਨਾਖ ਜਿਹੜੀ ਆ, ਇਹ ਪਰ ਸਿੰਗਲ ਪੀਸ ਜਿਹੜਾ ਇਹਦਾ ਸੇਲ ਹੁੰਦਾ ਹੈ ਡੱਬਿਆਂ 'ਚ ਬੰਦ ਕਰਕੇ। ਇਹਦੀ ਦੋ ਡੱਬਿਆਂ, ਜਿੱਦਾਂ ਇੱਕ ਡੱਬੀ ਆ, ਉਹਦੇ ਵਿੱਚ ਦੋ ਪੀਸ ਦੀ ਪੈਕਿੰਗ ਹੁੰਦੀ ਆ, ਤੇ ਇਹਦਾ ਜਿਹੜਾ ਰੇਟ ਆ ਉਹ ਲਗਭਗ 150 ਤੋਂ 200 ਰੁਪਏ ਸਾਨੂੰ ਦੋ ਪੀਸਾਂ ਦਾ ਮਿਲਦਾ ਹੈ ਜੀ ਇਹਦਾ।
ਕਿਆ ਬਾਤ ਹੈ, ਇੰਨੀ ਮਹਿੰਗੀ ਨਾਖ?
ਇਹ ਭਾਜੀ ਆਪਣੇ ਕਹਿ ਲਓ ਕਿ ਹਿੰਦੁਸਤਾਨ ਦੇ ਵਿੱਚ ਅਜੇ ਹੈ ਹੀ ਨਹੀਂ ਗੀ। ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਜਿੱਦਾਂ ਇਹਦੇ ਫਾਰਮ ਵਧਣਗੇ, ਉਦਾਂ ਉਦਾਂ ਇਹਦਾ ਜਿਹੜਾ ਰੇਟ ਆ ਉਹ ਵੀ ਘਟੇਗਾ, ਪਰ ਅਜੇ ਇਹਦਾ ਜਿਹੜਾ ਰੇਟ ਆ ਉਹ ਬਹੁਤ ਹਾਈ ਆ ਤੇ ਇਹਦੀ ਮੰਗ ਵੀ ਜਿਹੜੀ ਆ ਉਹ ਬਹੁਤ ਜ਼ਿਆਦਾ ਹੈਗੀ ਆ।
ਜਤਿੰਦਰ ਭਾਜੀ, ਇੰਨੀ ਮਹਿੰਗੀ ਨਾਖ ਖਾਂਦਾ ਕੌਣ ਆ?
ਇਹ ਭਾਜੀ ਅੱਜ ਕੱਲ ਸ਼ੌਂਕ ਦਾ ਕੋਈ ਮੁੱਲ ਨਹੀਂਗਾ। ਤੁਸੀਂ ਸ਼ਹਿਰਾਂ ਦੇ ਵਿੱਚ ਵੇਖੋ ਵੀ ਜਿਹੜੇ ਵੱਡੇ ਵੱਡੇ ਲੋਕ ਆ ਜਾਂ ਜਿਨ੍ਹਾਂ ਨੂੰ ਨਿਊਟ੍ਰੀਸ਼ਨ ਬਾਰੇ ਪਤਾ ਆ ਜਾਂ ਹੈਲਥ ਦੇ ਬਾਰੇ ਜਿਹੜੇ ਲੋਕ ਜ਼ਿਆਦਾ ਧਿਆਨ ਦਿੰਦੇ ਆ, ਉਹ ਪੈਸਾ ਨਹੀਂ ਦੇਖਦੇ, ਉਹ ਕੁਆਲਿਟੀ ਦੇਖਦੇ ਆ ਤੇ ਆਪਣੀ ਨਿਊਟ੍ਰੀਸ਼ਨ ਦੀ ਜਿਹੜੀ ਚੀਜ਼ ਆ, ਜਿਹਦੇ 'ਚ ਨਿਊਟ੍ਰੀਸ਼ਨ ਵੈਲਿਊ ਜ਼ਿਆਦਾ ਚੀਜ਼ 'ਚ ਆਈ ਆ, ਉਹ ਜ਼ਰੂਰ ਖਾਣੀ ਪਸੰਦ ਕਰਦੇ ਆ, ਕਿਉਂਕਿ ਉਹ ਲੋਕ ਆਪਣੀ ਸਿਹਤ ਨੂੰ ਪਿਆਰ ਕਰਦੇ ਆ ਜੀ।
ਕਿਆ ਬਾਤ ਆ ਭਾਜੀ, ਕਿੰਨੀ ਸੋਹਣੀ। ਭਾਜੀ ਨਾਂ ਤੇ ਦੱਸ ਦਿਓ ਯਾਰ, ਨਾਂ ਦਾ ਤਾਂ ਮੈਨੂੰ ਲੈਣਾ ਨਹੀਂ ਆਇਆ।
ਇਹਦਾ ਭਾਜੀ ਨਾਂ Nijisseiki।
ਨਿੱਜੀ ਸਿੱਕੀ।
ਹਾਂ, Nijisseiki Pear ਆ, ਜਾਪਾਨ ਦੀ ਆ, ਬਹੁਤ ਹੀ ਜ਼ਬਰਦਸਤ ਤੇ ਲਾਜਵਾਬ ਫਲੇਵਰ ਆ ਜੀ ਇਹਦਾ।
ਭਾਜੀ ਕਿਹਦੇ ਕਿਹਦੇ ਨਾਲ ਸਕੀਏ?
ਹਾਂਜੀ।
ਸੱਕੀ ਕਿਹਦੀ ਕਿਹਦੀ ਹੈ?
ਇਹ ਤਾਂ ਪਤਾ ਨਹੀਂ ਅਜੇ ਤੇ, ਵੈਸੇ ਤੇ ਕਿਸੇ ਨੇ ਇਹਦਾ ਟੇਸਟ ਜਿਹੜਾ ਅਜੇ ਕੀਤਾ ਨਹੀਂ ਹੈਗਾ। ਇਹ ਪਹਿਲਾ ਹੀ ਫਰੂਟ ਆ ਆਪਣੇ ਕੋਲੇ ਆਇਆ ਤੇ ਮੈਂ ਵੈਸੇ ਇਹਦਾ ਟੇਸਟ ਕੀਤਾ ਆ। ਜਿਹੜੀ ਮੈਂ ਟੇਸਟ ਕੀਤੀ ਹੋਈ ਸੀ, ਮੈਂ ਵੀ ਫੋਰਨ ਤੋਂ ਹੀ ਇਹ ਜਿਹੜੀ ਉਹ ਬਾਏ ਕੀਤੀ ਹੋਈ ਸੀਗੀ।
ਕਿਆ ਬਾਤ ਹੈ, ਕਿੰਨਾ ਸੋਹਣਾ ਫਰੂਟ ਹੈ Nijisseiki ਤੇ ਬਹੁਤ ਵਧੀਆ ਫਰੂਟ ਹੈ। ਤੇ ਭਾਈ ਦਾ ਨਾ ਨਾਲ ਨਾਲ ਇੱਕ ਹੋਰ ਬੜਾ ਵੱਡਾ ਬਗੀਚੇ ਦੇ ਵਿੱਚ ਜਿੱਥੇ ਆਪਾਂ ਪਹੁੰਚੇ ਆ, ਜਿੱਥੇ ਭਾਜੀ ਹੋਰੀ ਨਾ ਡਰੈਗਨ ਫਰੂਟ ਦੀ ਖੇਤੀ ਕਰਦੇ ਆ। ਤੁਹਾਨੂੰ ਜਿਹੜਾ ਆ ਨਾ ਡਰੈਗਨ ਫਰੂਟ ਵੀ ਜਿਹੜਾ ਆ ਥੋੜਾ ਥੋੜਾ ਵਿਖਾਉਂਦੇ ਆ। ਜਤਿੰਦਰ ਭਾਜੀ, ਆਓ ਚੱਲੀਏ। ਤੇ ਦੋਸਤੋ, ਲਗਾਤਾਰ ਅਸੀਂ ਜਿਹੜਾ ਆ ਜਤਿੰਦਰ ਭਾ ਨੂੰ ਮਿਲਦੇ ਪਏ ਆ ਤੇ ਜਤਿੰਦਰ ਭਾ ਤੋਂ ਬੜਾ ਕੁਝ ਸਿੱਖਣ ਨੂੰ ਵੀ ਮਿਲਦਾ ਪਿਆ ਤੇ ਬੜਾ ਕੁਝ ਸੁਣਨ ਨੂੰ ਵੀ ਮਿਲਦਾ ਪਿਆ ਆ, ਰੰਗ ਬਰੰਗੇ ਬੂਟੇ ਦੇਖਣ ਨੂੰ ਮਿਲਦਾ ਪਿਆ। ਤੇ ਪਹਿਲੀ ਵਾਰੀ ਵੇਖੀ ਏ ਕਿਸਾਨਾਂ ਦੀ ਲੈਬ, ਕਿਸਾਨ ਦੀ ਫਰੂਟ ਲੈਬ। ਤੇ ਭਾਜੀ, ਫਰੂਟ ਲੈਬ ਬਾਰੇ ਦੱਸੋ ਯਾਰ ਕੁਝ, ਲੈਬ ਦਾ ਕੀ ਚੱਕਰ ਹੈ ਲੈਬ?
ਅਸਲ ਦੇ ਵਿੱਚ ਇਹ ਜਿਹੜੇ ਤੁਸੀਂ ਪੋਲ ਦੇਖ ਰਹੇ ਜੇ ਨਾ ਸਾਰੇ, ਇਹ ਸਾਡੀ ਲੈਬ ਆ। ਇਹ ਕੁਝ ਸਮਾਂ ਪਹਿਲਾਂ ਅਸੀਂ ਪੋਲ ਲਗਾਏ ਸੀਗੇ ਤੇ ਇੱਥੇ ਬਹੁਤ ਸਾਰੀਆਂ ਵੈਰਾਈਟੀਆਂ ਡਰੈਗਨ ਫਰੂਟ ਦੀਆਂ ਅਸੀਂ ਟ੍ਰਾਇਲ ਦੇ ਤੌਰ ਤੇ ਲਗਾਈਆਂ ਸੀਗੀਆਂ, ਕਿਉਂਕਿ ਮੈਂ ਦੇਖਣਾ ਚਾਹੁੰਦਾ ਸੀਗਾ ਕਿ ਪੰਜਾਬ ਦੇ ਵਿੱਚ ਕਿਹੜੀ ਕਿਹੜੀ ਡਰੈਗਨ ਫਰੂਟ ਦੀ ਵੈਰਾਈਟੀ ਆ ਜਿਹੜੀ ਕਿ ਸਕਸੈਸਫੁਲ ਹੋ ਸਕਦੀ, ਕਿਉਂਕਿ ਪੰਜਾਬ ਦਾ ਜਿਹੜਾ ਮੌਸਮ ਆ ਨਾ, ਉਹ ਬਹੁਤ ਹੀ ਅਲੱਗ ਤਰ੍ਹਾਂ ਦਾ। ਇੱਥੇ ਬਹੁਤ ਜ਼ਿਆਦਾ ਗਰਮੀ ਵੀ ਪੈਂਦੀ ਆ, ਬਹੁਤ ਜ਼ਿਆਦਾ ਸਰਦੀ ਵੀ ਪੈਂਦੀ ਆ, ਉਸ ਦੇ ਨਾਲ ਨਾਲ ਇੱਥੇ ਬਰਸਾਤ ਵੀ ਬਹੁਤ ਹੁੰਦੀ ਆ, ਹੀਟ ਵੇਵ ਵੀ ਬਹੁਤ ਚੱਲਦੀ ਆ। ਤੇ ਅਸੀਂ ਤਾਂ ਹੀ ਕਾਮਯਾਬ ਹੋ ਸਕਦੇ ਹਾਂ ਜੇ ਇਹਦੇ ਉੱਪਰ ਰਿਸਰਚ ਕਰਾਂਗੇ, ਜੇ ਸਾਨੂੰ ਉਹੀ ਵੈਰਾਈਟੀਆਂ ਮਿਲਣ ਜਿਹੜੀਆਂ ਕਿ ਸਾਡੇ ਮੌਸਮ ਨੂੰ ਸਹਿ ਸਕਣ। ਤੇ ਇਸ ਕਰਕੇ ਇਸ ਲੈਬ ਦੇ ਵਿੱਚੋਂ ਜਿਹੜੀਆਂ ਵੈਰਾਈਟੀਆਂ ਸਕਸੈਸਫੁਲ ਹੋਈਆਂ, ਉਹ ਸਾਡੀਆਂ ਦੂਸਰੇ ਫਾਰਮ ਤੇ ਗਈਆਂ ਆ, ਨਹੀਂ ਤੇ ਜਿਹੜੀਆਂ ਉਹ ਵੈਰਾਈਟੀਆਂ ਜਿਹੜੀਆਂ ਨਹੀਂ ਸਕਸੈਸ ਹੋਈਆਂ, ਉਹ ਇੱਥੇ ਹੀ ਤਬਾਹ ਹੋ ਗਈਆਂ, ਉਹਨਾਂ ਨੂੰ ਅਸੀਂ ਅੱਗੇ ਨਹੀਂ ਲੈ ਕੇ ਗਏ। ਤੇ ਇਹ ਤੁਸੀਂ ਵੇਖ ਸਕਦੇ ਜੇ ਕੁਝ ਅਜੇ ਵੀ ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਉਹਨਾਂ ਦੇ ਵਿੱਚੋਂ ਇਸ ਫਾਰਮ ਤੇ ਖੜੀਆਂ ਆ ਤੇ ਉਹ ਅਜੇ ਵੀ ਉਹਨਾਂ ਨੂੰ ਕੁਝ ਵੈਰਾਈਟੀਆਂ ਨੂੰ ਫਰੂਟ ਅਜੇ ਵੀ ਲੱਗਾ ਹੋਇਆ।
ਕਹਿਣ ਤੋਂ ਭਾਵ ਵੀ ਜਿਹੜਾ ਤੁਸੀਂ ਫਰੂਟ ਬੀਜਣਾ ਹੈ, ਜਿਹਨੇ ਫਰੂਟ ਨੂੰ ਅੱਗੇ ਲੈ ਕੇ ਜਾਣਾ, ਉਹ ਪਹਿਲਾਂ ਐਕਸਪੈਰੀਮੈਂਟ ਇੱਥੇ
ਐਕਸਪੈਰੀਮੈਂਟ ਜ਼ਰੂਰ ਕਰਨਾ ਜ਼ਰੂਰੀ ਆ ਕਿ ਉਹ ਜਿਹੜੀ ਚੀਜ਼ ਆ ਉਹ ਪ੍ਰੋਡਕਸ਼ਨ ਕਿੰਨੀ ਦਿੰਦੀ ਆ, ਉਹਨੂੰ ਬਿਮਾਰੀਆਂ ਕਿੰਨੀਆਂ ਆਉਂਦੀਆਂ, ਇਹ ਤੁਹਾਨੂੰ ਜ਼ਰੂਰ ਪਹਿਲਾਂ ਦੇਖਣਾ ਪਏਗਾ। ਇਹ ਨਾ ਹੋਵੇ ਕਿ ਤੁਸੀਂ ਵੱਡੇ ਸਕੇਲ ਤੇ ਉਹਦੀ ਫਾਰਮਿੰਗ ਕਰ ਲਓ ਤੇ ਉਹਨੂੰ ਬਿਮਾਰੀ ਬਹੁਤ ਜ਼ਿਆਦਾ ਆਉਂਦੀ ਹੋਵੇ ਜਾਂ ਉਹਦਾ ਫਰੂਟ ਦਾ ਸਾਈਜ਼ ਨਾ ਬਣਦਾ ਹੋਵੇ ਜਾਂ ਫਰੂਟ ਦੇ ਵਿੱਚ ਵੀ ਕੋਈ ਮਿਠਾਸ ਦੇ ਵਿੱਚ ਕੋਈ ਦਿੱਕਤ ਹੋਵੇ। ਇਸ ਤਰ੍ਹਾਂ ਤੁਸੀਂ ਇਹ ਚੀਜ਼ਾਂ ਨੂੰ ਜੇ ਦੇਖਣਾ ਤੇ ਉਹ ਤੁਹਾਨੂੰ ਪਹਿਲਾਂ ਹੀ ਉਹਦੇ ਬਾਰੇ ਜਾਣਕਾਰੀ
ਮਤਲਬ ਉਸ ਤੋਂ ਬਾਅਦ ਫਿਰ ਵੱਡਾ ਨੁਕਸਾਨ ਹੋ ਸਕਦਾ ਨਾ ਜੇ ਨਾ
ਜੇ ਤੁਸੀਂ ਨੁਕਸਾਨ ਤੋਂ ਬਚਣਾ ਤੇ ਤੁਹਾਨੂੰ ਇਹ ਐਕਸਪੈਰੀਮੈਂਟ ਵਾਲਾ ਕੰਮ ਜਿਹੜਾ ਪਹਿਲਾਂ ਕਰਨਾ ਚਾਹੀਦਾ, ਜਾਂ ਤੇ ਫਿਰ ਜੇ ਤੁਸੀਂ ਐਕਸਪੈਰੀਮੈਂਟ ਨਹੀਂ ਕਰ ਸਕਦੇ, ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਤੇ ਤੁਸੀਂ ਜਿਹੜੇ ਅਗਾਂਹ ਵਧੂ ਕਿਸਾਨ ਆ ਜਾਂ ਜਿਨ੍ਹਾਂ ਦੇ ਫਾਰਮ ਆ, ਉਹਨਾਂ ਦੇ ਵਿਜ਼ਿਟ ਕਰਕੇ ਉਹਨਾਂ ਨਾਲ ਸਲਾਹ ਮਸ਼ਵਰਾ ਕਰ ਸਕਦੇ ਜੇ। ਉਹ ਵੀ ਤੁਹਾਨੂੰ ਵਧੀਆ ਗਾਈਡ ਕਰ ਸਕਦੇ ਜੇ ਕਿ ਤੁਹਾਡੇ ਮੌਸਮ ਦੇ ਹਿਸਾਬ ਨਾਲ, ਤੁਹਾਡੇ ਟੈਂਪਰੇਚਰ ਦੇ ਹਿਸਾਬ ਨਾਲ ਕਿਹੜੀ ਕਿਹੜੀ ਵੈਰਾਈਟੀ ਜਿਹੜੀ ਆ ਉਹ ਜ਼ਿਆਦਾ ਆਪਣੀ ਸਕਸੈਸਫੁਲ ਹੋ ਸਕਦੀ ਹੈ।
ਤੇ ਚਲੋ ਜਤਿੰਦਰ ਭਾ ਦੇ ਨਾਲ ਨਾ ਆਪਾਂ ਲੈਬ ਦਾ ਤੇ ਨਜ਼ਾਰਾ ਵੇਖ ਲਿਆ, ਲੈਬ ਦੇ ਵਿੱਚ ਐਕਸਪੈਰੀਮੈਂਟ ਪਹਿਲੀ ਵਾਰੀ ਵੇਖਿਆ ਵੀ ਖੇਤੀਬਾੜੀ ਦੇ ਵਿੱਚ ਵੀ ਜਿਹੜਾ ਆ ਉਹ ਕੋਈ ਐਕਸਪੈਰੀਮੈਂਟ ਕਰਦਾ ਪਿਆ ਆ। ਇੰਨੇ ਵਧੀਆ ਤਰੀਕੇ ਦੇ ਨਾਲ ਐਕਸਪੈਰੀਮੈਂਟ ਕਰਕੇ, ਲੈਬ ਦੇ ਵਿੱਚ ਟੈਸਟਿੰਗ ਕਰਕੇ ਆਪਣੇ ਫਰੂਟ ਨੂੰ ਜਿਹੜਾ ਆ ਫਿਰ ਆਪਣੀ ਅਸਲ ਖੇਤੀ ਵਾਲੇ ਪਾਸੇ ਨੂੰ ਲੈ ਕੇ ਜਾਂਦਾ ਹੈ। ਤੇ ਚਲੋ ਚਲਦੇ ਹਾਂ, ਦੋ ਚਾਰ ਗੱਲਾਂ ਜਿਹੜੀਆਂ ਨੇ ਆਪਾਂ ਜਾ ਕੇ ਜਤਿੰਦਰ ਭਾ ਦੇ ਨਾਲ ਅਸਲੀ ਜਿਹੜੀ ਖੇਤੀ ਹੈ, ਜਿਹੜਾ ਉਹਨਾਂ ਦਾ ਪਲਾਂਟ ਆ ਅਸਲੀ ਉੱਥੇ। ਤੇ ਚਲਦੇ ਆ ਇਹ ਲੈਬ ਚੋਂ ਬਾਹਰ, ਤੇ ਲੈਬ ਚੋਂ ਬਾਹਰ ਜਾ ਕੇ ਅਸੀਂ ਫਿਰ ਜਤਿੰਦਰ ਭਾ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਕਰਦੇ ਆ ਕਿ ਜਿਹੜਾ ਉਸ ਤੋਂ ਬਾਅਦ ਲੈਬ ਤੋਂ ਬਾਅਦ ਚ ਜਿਹੜੀ ਫਰੂਟ ਦੀ ਖੇਤੀ, ਉਹ ਤੁਸੀਂ ਦੇਖਦੇ ਪਏ ਹੋ ਵੀ ਇੱਧਰ ਜਿਹੜਾ ਆ ਪਲਾਂਟ ਹੈ, ਜਿਹਦੇ ਵਿੱਚ ਬੜੀ ਹੀ ਸਫਾਈ, ਬੜੇ ਹੀ ਸੋਹਣੇ ਤਰੀਕੇ ਦੇ ਨਾਲ ਜਿਹੜਾ ਆ ਉਹ ਡਰੈਗਨ ਫਰੂਟ ਦੀ ਜਿਹੜੀ ਖੇਤੀ ਕੀਤੀ ਜਾ ਰਹੀ। ਬੜਾ ਹੀ ਸੋਹਣਾ ਜਿਹੜਾ ਆ ਵਾਤਾਵਰਨ ਆ, ਐਨਵਾਇਰਮੈਂਟ ਆ, ਘੁੰਮਣ ਫਿਰਨ ਵਾਲੀ ਵੀ ਜਗ੍ਹਾ ਆਪਾਂ ਕਹਿ ਸਕਦੇ ਹਾਂ ਵੀ ਇੱਥੇ ਹੀ ਭਾਵੇਂ ਮੰਜਾ ਡਾਹ ਕੇ, ਇੱਥੇ ਹੀ ਕੁਰਸੀਆਂ ਲਾ ਕੇ ਸਮੋਸੇ ਚਾਹ ਨਾਲ ਮੰਗਾ ਲਓ ਤੇ ਨਜ਼ਾਰੇ ਲਓ ਜਿੰਨੇ ਮਰਜ਼ੀ। ਤੇ ਮੈਂ ਹੁਣ ਕੋਈ ਵਧੀਆ ਜਿਹਾ ਬੂਟਾ ਦੇਖਦਾ ਪਿਆ ਵਾਂ, ਜਿਹਦੇ ਲਾਗੇ ਖਲੋ ਕੇ ਜਤਿੰਦਰ ਭਾ ਦੇ ਨਾਲ ਗੱਲਬਾਤ ਕਰਾਂਗੇ ਵੀ ਜਦੋਂ ਆਪਾਂ ਲੈਬ ਟੈਸਟ ਸਾਡਾ ਕਲੀਅਰ ਹੋ ਜਾਂਦਾ ਆ ਤੇ ਉਸ ਤੋਂ ਬਾਅਦ ਆ ਜਿਹੜਾ ਆ ਅਸੀਂ ਕੀ ਕਰਦੇ ਆ, ਤੇ ਲੈਬ ਟੈਸਟ ਤੋਂ ਬਾਅਦ ਆ ਜਿਹੜਾ ਫਰੂਟ ਆ ਉਹ ਜਿਹੜਾ ਆ ਇੱਧਰ ਜਿਹੜਾ ਪਲਾਂਟ ਦੇ ਵਿੱਚ ਉਗਾਇਆ ਜਾਂਦਾ। ਆਹ ਲਾਲ ਜਿਹਾ ਲੱਭਿਆ ਭਾਜੀ, ਇੱਥੇ ਆਓ, ਕਿੱਡਾ ਟੌਪ ਦਾ ਆ ਜੀ। ਆਹ ਵੇਖੋ, ਆਹ ਜਿਹੜੇ ਬੂਟੇ ਆ ਨਾ ਇੱਥੇ ਆ ਗਏ ਨੇ ਤੇ ਇੱਥੇ ਵੀਰ ਹੋਰੀ ਜਿਹੜੇ ਐਕਸਪੈਰੀਮੈਂਟ ਜਿਹੜਾ ਆ ਵਧੀਆ ਕਰਦੇ ਪਏ ਆ। ਉਧਰ ਵੀ ਜਿਹੜਾ ਆ ਕਾਫੀ ਜ਼ਿਆਦਾ ਭਰਿਆ ਹੋਇਆ ਬੂਟਾ ਆ ਤੇ ਗੱਲਬਾਤ ਕਰਨੇ। ਭਾਜੀ ਇੱਧਰ ਨੂੰ, ਉਧਰ ਮੂੰਹ ਬੜਾ ਸੋਹਣਾ ਹੁੰਦਾ ਆ, ਇੱਧਰ ਨੂੰ ਆਉਣਾ ਸੋਹਣਾ ਮੂੰਹ। ਤੇ ਇਹ ਆਪਣੇ ਜਤਿੰਦਰ ਭਾਜੀ ਆਪਣੇ ਨਾਲ ਫੇਰ ਭਾਈ ਨੇ ਕਹਿਣਾ ਚੰਗੀ ਖਿਚਾਈ ਕਰਨ ਦੇ ਲਈ ਜਾਣ ਡਿਆ ਜਿੱਧਰ ਮਰਜ਼ੀ। ਥੋੜਾ ਜਿਹਾ ਹਾਸਾ ਮਜ਼ਾਕ ਵੀ ਕਰ ਲੈਣਾ ਚਾਹੀਦਾ, ਕਹਿੰਦੇ ਨਜ਼ਾਰੇ ਜਿਹੜੇ ਆ ਲੈਣੇ ਚਾਹੀਦੇ ਆ। ਤੇ ਡਰੈਗਨ ਫਰੂਟ ਭਾਜੀ ਕੀ ਕਹਿਣਾ ਚਾਹੋਗੇ ਇੱਥੇ?
ਮੈਂ ਤੁਹਾਨੂੰ ਦਿਖਾਉਣਾ ਕਿ ਉਹ ਲੈਬ ਦੇ ਵਿੱਚੋਂ ਜਿਹੜੀਆਂ ਵੈਰਾਈਟੀਆਂ ਇੱਧਰ ਲਿਆਉਣ ਦਾ ਇਹੀ ਸਾਡਾ ਮਕਸਦ ਸੀਗਾ ਕਿ ਹਰ ਕਿਸੇ ਨੂੰ ਜਿਹੜਾ ਆਪਣਾ ਜਿਹੜਾ ਮਟੀਰੀਅਲ ਆ ਉਹ ਵਧੀਆ ਮਿਲ ਸਕੇ। ਤੁਹਾਨੂੰ ਮੈਂ ਫਰੂਟ ਦਿਖਾਉਣਾ ਜੀ। ਆਹ ਫਰੂਟ ਦਾ ਤੁਸੀਂ ਸਾਈਜ਼ ਚੈੱਕ ਕਰੋ, ਸਾਈਜ਼ ਦੇਖੋ ਤੇ ਤੁਸੀਂ ਆਹ ਇੱਕ ਟਾਹਣੀ ਦੇਖੋ, ਇਹਨੂੰ ਆਹ ਤਿੰਨ ਫਰੂਟ ਲੱਗੇ ਹੋਏ ਆ ਜੀ। ਆਹ ਦੇਖੋ ਇੱਕ ਟਾਹਣੀ ਨੂੰ ਹੀ, ਤੇ ਤਿੰਨਾਂ ਫਰੂਟਾਂ ਦਾ ਤੁਸੀਂ ਸਾਈਜ਼ ਜਿਹੜਾ ਉਹ ਦੇਖ ਸਕਦੇ ਜੇ ਤੇ ਫਰੂਟ ਦੀ ਕੁਆਲਿਟੀ ਦੇਖ ਸਕਦੇ ਜੇ, ਕਿੰਨੀ ਸ਼ਾਈਨਿੰਗ ਤੇ ਕਿੰਨੀ ਚਮਕ ਆ ਇਹਦੇ ਉੱਪਰ। ਅਜੇ ਜਿਹੜਾ ਫਰੂਟ ਆ ਇਹ ਪੂਰੀ ਤਰ੍ਹਾਂ ਪੱਕਿਆ ਨਹੀਂ ਹੈਗਾ, ਇਹਨੇ 10 ਤੋਂ 12 ਦਿਨ ਅਜੇ ਪੱਕਣ ਨੂੰ ਲੈਣੇ ਆ। ਪਰ ਤੁਸੀਂ ਸਾਈਜ਼ ਦਾ ਦੇਖ ਸਕਦੇ, ਇਸ ਵੇਲੇ ਵੀ 500-600 ਗ੍ਰਾਮ ਦਾ ਇਹਦਾ ਸਾਈਜ਼ ਹੈਗਾ ਤੇ ਕੁਆਲਿਟੀ ਤੁਸੀਂ ਆਪਣੇ ਆਪ ਹੀ ਦੇਖ ਸਕਦੇ ਜੇ ਫਰੂਟ ਦੀ ਵੀ ਕਿੰਨੀ ਹਾਈ ਕੁਆਲਿਟੀ ਆ। ਇਹੀ ਕਾਰਨ ਆ ਜਿਹੜਾ ਲੈਬ ਵਾਲਾ ਵੀ ਜਿਹੜੀ ਵਧੀਆ ਕੁਆਲਿਟੀ ਦਾ ਜਿਹੜੇ ਪਲਾਂਟ ਸਾਨੂੰ ਪ੍ਰੋਡਕਸ਼ਨ ਦਿੰਦੇ ਆ, ਉਹ ਅਸੀਂ ਆਪਣੇ ਫਾਰਮ ਤੇ ਲੈ ਕੇ ਆਉਂਦੇ ਆ ਤਾਂ ਕਿ ਜਿਹੜਾ ਅਸੀਂ ਇਸ ਜਿਹੜੀ ਆਪਣੀ ਖੇਤੀ ਆ ਇਹਦੇ ਤੋਂ ਵਧੀਆ ਇਨਕਮ ਲੈ ਸਕੀਏ।
ਤੇ ਲਗਾਤਾਰ ਜਿਹੜਾ ਆ ਆਪਾਂ ਜਤਿੰਦਰ ਭਾ ਦੇ ਨਾਲ ਗੱਲਾਂ ਬਾਤਾਂ ਕਰਦੇ ਪਏ ਆ ਤੇ ਡਰੈਗਨ ਫਰੂਟ ਦੀ ਜਿਹੜੀ ਜਾਣਕਾਰੀ ਲੈ ਰਹੇ ਆ। ਤੇ ਭਾਜੀ ਫਰੂਟ ਫਿਰ ਫ੍ਰੀ ਵੀ ਖਾਂਦੇ ਥੋੜਾ ਜਿਹਾ?
ਹਾਂਜੀ ਜੀ, ਫ੍ਰੀ। ਹੁਣ ਜਿਹੜੇ ਆਉਣਗੇ ਸਾਡੇ ਫਾਰਮ ਤੇ ਵਿਜ਼ਿਟ ਕਰਨਗੇ, ਉਹਨਾਂ ਲਈ ਫਰੂਟ ਜਿਹੜਾ ਉਹ ਫ੍ਰੀ ਆ, ਕੋਈ ਚੱਕਰ ਨਹੀਂ। ਜਦੋਂ ਮਰਜ਼ੀ ਆਓ ਤੇ ਸਾਡੇ ਕੋਲੇ ਫਾਰਮ ਤੇ ਆਓ, ਸਾਡੇ ਕੋਲ ਗਿਆਨ ਲੈਣਾ ਲਓ, ਜਿੰਨੀ ਤੁਹਾਡੀ ਹੈਲਪ ਹੋਏਗੀ ਅਸੀਂ ਫਾਰਮਰ ਦੀ ਕਰਾਂਗੇ। ਜਿੰਨਾ ਫਰੂਟ ਖਾਣਾ ਕੋਈ ਗੱਲ ਨਹੀਂ, ਖਾਓ ਜੀ, ਜੀ ਸਦਕੇ ਆਓ ਜੀ, welcome ਤੁਹਾਡਾ।
ਤੇ ਜਤਿੰਦਰ ਭਾਈ ਜੀ, ਜੇਕਰ ਮੰਨ ਲਓ ਮੈਂ ਇੱਕ ਅੱਧਾ ਬੂਟਾ ਘਰ ਲਾਉਣਾ ਹੋਏ ਤੇ?
ਕੋਈ ਗੱਲ ਨਹੀਂ ਜੀ, ਜਿਨ੍ਹਾਂ ਨੇ ਕੋਈ ਆਪਣੇ ਕਹਿ ਲਓ ਕਿ ਘਰ ਛੋਟੇ ਛੋਟੇ ਗਾਰਡਨ ਬਣਾਏ ਹੁੰਦੇ ਆ, ਜਿਨ੍ਹਾਂ ਨੇ ਕੋਈ ਇੱਕ ਦੋ ਪਲਾਂਟ ਲੈਣੇ ਹੋਣ ਤਾਂ ਸਾਡੇ ਕੋਲ ਆ ਕੇ ਫਾਰਮ ਤੋਂ ਲੈ ਸਕਦਾ ਆ। ਐਸੀ ਕੋਈ ਗੱਲ ਨਹੀਂ ਹੈਗੀ, ਜਦੋਂ ਮਰਜ਼ੀ ਆਓ, ਜਿਹੜਾ ਮਰਜ਼ੀ ਆ ਸਕਦਾ ਹੈ ਜੀ।
ਭਾਜੀ ਅਸੀਂ ਤੇ ਪੁੱਛਦੇ ਪੁੱਛਦੇ ਆ ਗਏ ਹਾਂ ਤੁਹਾਡੇ ਕੋਲ।
ਹਾਂ, ਕੋਈ ਗੱਲ ਨਹੀਂ, ਸਾਡਾ ਜੀ ਆਪਣਾ ਜ਼ਿਲ੍ਹਾ ਅੰਮ੍ਰਿਤਸਰ ਆ, ਪਿੰਡ ਮੇਰਾ ਦਸ਼ਮੇਸ਼ ਨਗਰ ਆ ਤੇ ਸਾਡੇ ਲਾਗੇ ਜਿਹੜਾ ਮੇਨ ਸ਼ਹਿਰ ਪੈਂਦਾ ਹੈਗਾ ਉਹ ਜੰਡਿਆਲਾ ਗੁਰੂ ਆ।
ਆਪਣਾ ਐਡਰੈਸ ਦੱਸ ਦਿਓ, ਸੌਖਾ ਹੋ ਜੂ।
ਕੰਟੈਕਟ ਨੰਬਰ ਮੇਰਾ ਹੈਗਾ 9878787885।
ਤਾਂ ਲਓ ਜੀ, ਇਹ ਹੈ ਜੀ ਜਤਿੰਦਰ ਭਰਾ ਤੇ ਡਰੈਗਨ ਫਰੂਟ ਦੀ ਖੇਤੀ, ਡਰੈਗਨ ਫਰੂਟ ਵਾਸਤੇ ਜਾਂ ਲੈਬ ਜਿਹੜੀ ਆਪਾਂ ਫਰੂਟ ਲੈਬ ਕਹਿ ਸਕਦੇ ਹਾਂ, ਲੈਬ ਬਾਰੇ ਵੀ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ ਤੇ ਇੱਕ ਵਾਰੀ ਭਾ ਦੇ ਕੋਲ ਪਹੁੰਚ ਸਕਦੇ ਹੋ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਫਰੂਟ ਖਾ ਸਕਦੇ ਹੋ, ਫਰੂਟ ਵੇਖ ਸਕਦੇ ਹੋ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਕਿਉਂਕਿ ਬਾਂਹ ਥੱਕ ਗਈ ਯਾਰ। ਵਲੌਗ ਕਰਨਾ ਕੋਈ ਸੌਖਾ ਪਿਆ? ਲੋਕੀ ਕਹਿੰਦੇ ਵਲੌਗਿੰਗ, ਵਲੌਗਿੰਗ, ਵਲੌਗਿੰਗ ਕੋਈ ਸੌਖੀ ਪਈ? ਖਾਲਾ ਹੀ ਤਾਂ ਬੜਾ ਪਿਆ। ਬਾਂਹ ਥੱਕ ਗਈ ਏ ਤੇ ਉਹ ਜਿਹੜੀ ਮੇਰੀ ਜਾਨ ਮੇਰੇ ਨਾਲ ਆਈ, ਉਹ ਅੱਕ ਗਈ ਏ। ਹੱਸਦਾ ਹੀ ਹੁਣ, ਕਹਿੰਦਾ ਹੋਣਾ ਚੰਗਾ ਫਾਹ ਪਾਇਆ ਇਹਨੂੰ ਲਿਆ ਕੇ। ਤੇ ਠੀਕ ਹੈ ਭਾਈ ਵਿੱਕੀ ਭਾਈ, ਬਾਏ ਬਾਏ, ਮਿਲਦੇ ਆ ਅਗਲੇ ਵਲੌਗ 'ਚ।